ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ ਜੀ, ਲਾਈਕ ਕਰ ਦਿਓ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਨੂੰ ਚਾਰ ਐਨੀਮਲ ਦਿਖਾਵਾਂਗੇ ਜੀ, ਦੋ ਸੂਏ ਸਵਾਏ ਆ, ਦੋ ਗੱਭਣ ਆ। ਪਸ਼ੂ ਚਾਰੇ ਚੰਗੇ ਆ ਜੀ, ਜਿਹੜੇ ਸੂਏ ਸਵਾਏ ਆ ਚੰਗੇ ਦੁੱਧ ਵਾਲੇ ਆ। ਜਿਹੜੇ ਦੋ ਜਰਸੀਆਂ ਲੈ ਕੇ ਆਇਆ ਬਾਈ ਸਪੈਸ਼ਲ ਡਿਮਾਂਡ ਤੇ, ਬਾਈ ਕਹਿੰਦਾ ਮੈਨੂੰ ਫੋਨ ਬਹੁਤ ਆਏ ਸੀ ਵੀ ਕੋਈ ਜਰਸੀ ਚੰਗੀ ਲਿਆ ਕੇ ਦਿਓ, ਤੇ ਉਹਨਾਂ ਵਾਸਤੇ ਦੋ ਤੋਹਫੇ ਲੈ ਕੇ ਆਂਦੇ ਜਰਸੀਆਂ ਦੇ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਚੁਤਾਲੀ ਦਸ ਚਾਰ ਸੌ ਉੱਨੀ।
ਠੀਕ ਆ ਬਾਈ, ਅੱਜ ਫਿਰ
ਪਹਿਲਾਂ ਸੱਚ ਬਾਈ ਤੈਨੂੰ ਵਧਾਈਆਂ ਤੇਰਾ ਚੈਨਲ ਚੱਲਣ ਦੀ ਖਾਤਰ।
ਸਵਾ ਵਧਾਈਆਂ ਬਾਈ। ਚਲੋ ਆਪਣਾ ਇਹ ਵੀ ਦਰਸ਼ਕਾਂ ਨੂੰ ਦੱਸਣਾ ਸੀਗਾ ਕਿ ਆਪਣਾ ਪੁਰਾਣਾ ਚੈਨਲ ਚੱਲ ਪਿਆ ਵੀਰੇ Brar Dairy farm, ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ ਤੇ ਸ਼ੇਅਰ ਕਰ ਦਿਓ ਵੀਡੀਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ।
ਹੂੰ।
ਅੱਜ ਫਿਰ ਬਾਈ ਦੋ ਫਿਰ ਜਰਸੀਆਂ ਡਿਮਾਂਡ ਤੇ ਆਈਆਂ।
ਹਾਂ ਬਾਈ, ਡਿਮਾਂਡ ਦੇ ਰੌਲਾ ਆਪਾਂ ਯਾਰ ਜਰਸੀ ਉਹ ਲੈ ਕੇ ਨਹੀਂ ਆਉਂਦੇ ਵੀ ਹਿਮਾਚਲ ਵਾਲੀਆਂ ਲੈ ਕੇ ਨਹੀਂ ਆਉਂਦੇ, ਲੋਕਲ ਆਪਾਂ ਨੂੰ ਮਿਲੀਆਂ ਬੈਠਾ ਤਾਂ ਕਰਕੇ ਲਈਆਂ, ਹੈ ਵੀ ਵਜਨ ਵੇਟ ਵਾਲੀਆਂ, ਬਾਕੀ ਤੈਨੂੰ ਦੱਸ ਹੀ ਦੇਣਗੀਆਂ ਵੀਡੀਓ ਦੇ ਵਿੱਚ।
ਠੀਕ ਆ ਬਾਈ। ਤੇ ਫੋਨ ਜਰਸੀ ਦਾ ਹੁੰਦਾ ਵੀ ਜ਼ਿਆਦਾ, ਮੈਨੂੰ ਵੀ ਕਈ ਫੋਨ ਆ ਜਾਂਦੇ ਆ।
ਹੂੰ। ਹਾਂ, ਰੌਲਾ ਆਪਾਂ ਲੈ ਕੇ ਵੀ ਜਰਸੀ ਚੰਗੀ ਹੋਣੀ, ਜਿੰਨੀਆਂ ਕੁ ਲੈ ਕੇ ਜਿੰਨੀਆਂ ਕੁ ਵੀਡੀਓ ਪਾਈਆਂ ਸਾਰੀਆਂ ਚੰਗੀਆਂ ਗਾਈਆਂ ਦੀਆਂ ਹੀ ਪਾਈਆਂ।
ਹੁੰਦੀਆਂ ਇੱਕ ਦੋ ਹੀ ਆ, ਜਾਣੀ ਛਾਂਟਵਾਂ ਪੀਸ ਹੀ ਹੁੰਦਾ ਹੈਗਾ।
ਹਾਂ, ਹੂੰ ਹੂੰ
ਤੇ ਇੱਕ ਵੱਡੀ ਕ੍ਰੋਸ ਆਂਗਾ ਤੇ ਇੱਕ ਫਿਰ ਬਰੀਡਰ ਲਈ ਫਿਰਦੇ ਆ।
ਹਾਂ ਹੂੰ ਹਾਂ ਸਾਰੇ।
ਹੈਂ, ਸਾਰੇ ਪ੍ਰਕਾਰ ਦਾ ਹੀ ਅੱਜ ਮਾਲ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ ਜੀ। ਸੂਆ ਕਿੰਨਵਾਂ ਜੀ?
ਇਹ ਬਾਈ ਦੂਜੇ ਸੂਈ ਆ, ਇਹ ਕੱਲ ਤੜਕੇ ਸੂਈ ਆ ਚਾਰ ਕੁ ਵਜੇ ਜੇ।
ਬੱਚਾ ਕੀ ਦਿੱਤਾ ਜੀ?
ਬੱਚਾ ਦਿੱਤਾ ਬਾਈ ਇਹਨੇ।
ਠੀਕ ਆ ਬਾਈ।
ਸੀਲ ਠੰਡੀ ਬਹੁਤ ਆ, ਬੱਚਾ ਛੱਡ ਲਾ ਨਾ ਛੱਡ ਲਾ ਤਾਂ ਵੀ ਕੋਈ ਚੱਕਰ ਨਹੀਂਗਾ।
ਠੀਕ ਆ ਜੀ, ਡਨ ਆ ਜੀ।
ਹਾਂ ਜੀ, ਦੀ ਡਨ।
ਠੀਕ ਆ ਬਾਈ।
ਹੂੰ।
ਜਿਹੜਾ ਇਹਦੇ ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ?
ਬਾਈ ਪਿਛਲੇ ਸੂਏ ਵੀਹ ਕਿਲੋ ਦੁੱਧ ਦੱਸਿਆ ਉਹਨਾਂ ਨੇ ਦਿੱਤਾ ਹੋਈ ਬੈੜ ਨੇ, ਤੇ ਬਾਕੀ ਜਿਹੜੇ ਹਿਸਾਬ ਨਾਲ ਬੌਲੀ ਦੀ ਸਟਾਰਟਿੰਗ ਆ ਬਾਈ ਤੇ ਦਿੱਤਾ ਵੀ ਹੋਊਗਾ ਮੰਨ ਕੇ ਚੱਲ।
ਠੀਕ ਆ ਬਾਈ। ਕਿੰਨੀ ਬੋਲੀ ਸਟਾਰਟ ਆ ਜੀ?
ਬੌਲੀ ਹੁਣ ਬਾਈ ਤੇਰਾਂ ਚੌਦਾਂ ਕਿਲੋ ਬੌਲੀ ਕੰਡੇ ਵਾਲੀ ਹੋਊਗੀ ਇਹਦੇ ਥੱਲੇ।
ਜੋਕ ਕੇ ਦੇ ਦਾਂਗੇ।
ਹਾਂ, ਜੋਕ ਕੇ ਭਲਾ ਚਾਰ ਡੰਗ ਚੋ ਲਵੇ, ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂਗਾ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਆ ਤੈਨੂੰ ਬਿਨਾਂ ਬੱਚੇ ਤੋਂ ਆਈ ਧਾਰਾਂ ਮਾਰ ਕੇ ਤੈਨੂੰ ਕੋਈ ਨਿਆਣੇ ਦੀ ਲੋੜ ਨਹੀਂ।
ਲਓ ਜੀ, ਚੈੱਕ ਕਰੋ, ਓਕੇ ਆ ਵੀਰੇ ਜਮਾ।
ਲੈ
ਤੇ ਬਾਈ ਚਵਾਈ ਦੀ ਪੋਲੀ ਆ?
ਹਾਂ, ਚਵਾਈ ਦੀ ਪੋਲੀ ਆ, ਲੈ ਚਵਾਈ ਤਾਂ ਲੈ, ਚਵਾਈ ਉਹੀ ਦੱਸੀ ਜਾਂਦੀ ਆ ਯਾਰ।
ਠੀਕ ਆ ਜੀ। ਲਓ ਜੀ, ਗੰਨੇ ਵਰਗੀ ਮੋਟੀ ਆਉਂਦੀ, ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਵੇ।
ਲੈ ਹਨਾ ਪਾਉਣਾ ਪਾਲੇ ਤਾਂ ਵੀ ਕੋਈ ਚੱਕਰ ਨਹੀਂ। ਬਾਕੀ ਆ ਆ ਵੇਖ ਲੇਵੇ ਦੇ ਉੱਤੇ ਤੈਨੂੰ ਦੁੱਧ ਵਾਲਾ ਪੀਸ ਆਪ ਹੀ ਦੱਸਦਾ ਵੀ
ਠੀਕ ਆ ਜੀ। ਲਓ ਜੀ, ਇਹ ਚੀਜ਼ ਬਰੀਕੀਆਂ ਹੁੰਦੀਆਂ ਗੀਆਂ ਦੁੱਧ ਵਾਲੇ ਨਗ ਦੀਆਂ। ਬਾਕੀ ਮਿਲਕ ਵੇਨ ਵੀ ਸਟਰੋਂਗ ਹੁੰਦੀ ਆ। ਹਵਾਨਾ ਭਰਿਆ ਪਿਆ, ਜਦੋਂ ਬਈ ਸ਼ਾਮ ਨੂੰ ਚੁੰਦੇ ਹੋਣਗੇ ਫਸਿਆ ਪਿਆ ਹੋਊਗਾ, ਫਸਿਆ ਪਿਆ ਹੋਊਗਾ ਹਵਾਨਾ।
ਜਮਾ ਫਿੱਟ ਹੋ ਜਾਂਦੀ ਆ ਬਾਈ। ਹੂੰ ਯਾਨੀ ਕਿ ਚੌਦਾਂ ਕਿਲੋ ਬੋਲੀ ਹੋਊਗੀ ਜਮਾ, ਆਪਾਂ ਸਾਫ਼ ਨਹੀਂ ਕੀਤੀ ਗਈ ਹਜੇ ਵੈੜ।
ਤੇਰਾਂ ਚੌਦਾਂ।
ਚੌਦਾਂ ਕਿਲੋ ਯਾਨੀ ਕਿ ਭਾਂਡੇ ਵਾਲੀ ਹੋਊਗੀ, ਬੋਲੀ ਤਾਂ ਜ਼ਿਆਦਾ ਹੋਊਗੀ, ਬੋਲੀ ਤਾਂ ਸੋਲਾਂ ਤੋਂ ਸਤਾਰਾਂ ਕਿਲੋ ਹੋਊਗੀ।
ਠੀਕ ਆ ਜੀ।
ਪਰ ਹਾਂ, ਜੇ ਸਾਰੀ ਖਾਲੀ ਕਰੀਏ ਫਿਰ ਸੋਲਾਂ ਸਤਾਰਾਂ ਕਿਲੋ ਹੋਊਗੀ।
ਜੇ ਖਾਲੀ ਕਰਕੇ ਪ੍ਰੋਪਰ।
ਆਪਾਂ ਜਿੰਨਾ ਕੁ ਚੋਇਆ ਉਨਾ ਕੁ ਕਿਹਾ ਚੌਦਾਂ ਕਿਲੋ ਹੁਣ।
ਠੀਕ ਆ ਵੀਰੇ, ਤੋਰ ਕੇ ਦਿਖਾ ਦੀ ਨਾਲ ਦੀ ਨਾਲ।
ਹੂੰ
ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ, ਵੇਲ ਪੂਰੀ ਲੰਬੀ ਆ ਜੀ। ਬੱਚਾ ਮਗਰ ਬੱਚਾ, ਕੱਲ ਦੀ ਸੂਈ ਆ, ਜੇਰ ਪ੍ਰੋਪਰ ਡਨ ਆ ਜੀ।
ਹਾਂ, ਸਵੇਰ ਚਾਰ ਵਜੇ ਸੂਈ ਆ ਇਹ।
ਠੀਕ ਆ ਜੀ, ਜੇਰ ਪ੍ਰੋਪਰ ਡਨ ਆ, ਸਵੇਰ ਚਾਰ ਵਜੇ ਸੂਈ ਆ।
ਹੂੰ
ਚੌਦਾਂ ਕਿਲੋ ਤੋਂ ਸਟਾਰਟਿੰਗ ਆ ਜੀ ਬੌਲੀ ਦੀ, ਚੌਦਾਂ ਕਿਲੋ। ਬਾਈ ਕਹਿੰਦਾ ਮੇਰੇ ਘਰੇ ਭਾਂਡੇ 'ਚ ਜੋਖ ਕੇ ਲੈ ਜਾਓ, ਦੋ ਟਾਈਮ ਚੋਲਿਓ, ਚਾਰ ਚੋਲਿਓ, ਛੇ ਚੋਲਿਓ, ਅੱਠ ਚੋਲਿਓ, ਐਨ ਤਸੱਲੀ ਕਰਕੇ ਲੈ ਕੇ ਜਾਇਓ ਜੀ। ਬਾਕੀ ਹਵਾਨਾ ਵੀ ਇੰਜ ਨਾਲ ਭਰਿਆ ਪਿਆ ਜੀ, ਪੂਰਾ ਫਿਕਸ ਆਰਡਰ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ। ਥੋੜਾ ਬੱਚੇ ਦਾ ਕਰਦੇ ਕੋਈ ਵੀਰ ਨੇ ਲੈ।
ਨਹੀਂ ਨਹੀਂ ਬੱਚੇ ਇਹ ਕੈਮਰੇ ਤੋਂ ਡਰਦੇ ਹੋ, ਬੱਚੇ ਦਾ ਤਾਂ ਇਹਨੂੰ ਕੋਈ ਵਿਚਾਰੀ ਨੂੰ ਪਰਵਾਹ ਹੀ ਨਹੀਂਗੀ।
ਠੀਕ ਆ ਜੀ, ਫੁੱਲ ਵਜਨ ਵਜੂਦ ਵੀ ਚੰਗਾ, ਸੇਵਾ ਵਾਲੇ ਘਰੋਂ ਆਈ ਆ ਬਈ ਕਿਸੇ।
ਹਾਂ, ਸਾਹ ਬਹੁਤ ਸੀਗੀ ਬਾਈ ਉਹਨਾਂ ਦੀ। ਦੁੱਧ ਉਹਨਾਂ ਨੇ ਤਾਂ ਆਪਾਂ ਨੂੰ ਵੱਧ ਗਈ, ਆਪਾਂ ਮੰਨ ਕੇ ਚੱਲ ਵੀਹ ਕਿਲੋ ਕਹਿ ਕੇ ਦਿੱਤੀ ਆ ਉਹਨਾਂ ਨੂੰ, ਵੀਹ ਕਿਲੋ ਦੇ ਦੂ। ਮੈਂ ਉਹਨਾਂ ਨੂੰ ਇਹ ਗੱਲ ਪੁੱਛੀ ਆ, ਉਹ ਕਹਿੰਦੇ ਦੁੱਧ ਸਾਡਾ ਵੱਧ ਜਾ, ਤੂੰ ਵੀਹ ਕਿਲੋ ਮੰਨ ਕੇ ਲੈ ਜਾ, ਵੀ ਵੀਹ ਕਿਲੋ ਦਿੱਤਾ ਇਹਦਾ।
ਠੀਕ ਆ, ਠੀਕ ਆ ਬਾਈ। ਬਾਕੀ ਬਾਈ ਹਵਾਨਾ ਵੱਡਾ ਹੱਥ ਚੱਲਦੀ ਹੁੰਦਾ,
ਹਾਂ, ਦੁੱਧ ਬਾਈ ਚੌਵੀ ਪੱਚੀ, ਹਾਂ ਦੁੱਧ ਚੌਵੀ ਪੱਚੀ ਕਿਲੋ ਹੱਕ ਵੀ ਇਹਨੂੰ ਬਾਹਲਾ ਵੀ ਨਹੀਂ ਗਾ ਕੋਈ, ਮੰਨ ਕੇ ਚੱਲ ਡੰਗ ਦਾ ਬਾਰਾਂ ਤੇਰਾਂ ਕਿਲੋ ਬਾਹਲਾ ਵੀ ਹੈ ਨੀ ਗਾ, ਜਿੱਡੀ ਗਾਂ ਆ ਵੈਡ ਵਾਲੀ ਆ।
ਕੋਈ ਬਾਲਾ ਨਹੀਂ, ਸਹੀ ਗੱਲ। ਬਾਕੀ ਬਾਈ ਗਰਮੀਆਂ ਦਾ ਤੋਹਫਾ।
ਸੀਲ ਠੰਡੀ, ਸੀਲ ਠੰਡੀ ਪੂਰੀ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ ਗਾ।
ਠੀਕ ਆ ਜੀ, ਗਰਮੀਆਂ ਦਾ ਤੋਹਫਾ, ਗਰਮੀਆਂ ਹੀ ਕਰਮ ਵਾਲੀ ਨੇ ਮਨਾਉਣੀ ਨੀ ਗੀ ਤੇ ਫੈਟ ਇਹਦੀ ਚੰਗੀ ਆਊਗੀ।
ਹੈ ਵੀ ਕ੍ਰਾਸ ਪੰਚ ਹੀ ਆ, ਵੈਡ ਬਹੁਤ ਆ ਵੈਡ ਦਾ।
ਵੀਹ ਕਿਲੋ ਕ੍ਰੋਸ ਅੰਗ ਦਾ ਮਾਇਨੇ ਰੱਖਦਾ ਹੁੰਦਾ ਬਾਈ ਐਚ ਐਫ ਦੇ।
ਮਈਆਂ ਵਰਗਾ ਦੁੱਧ ਬਾਈ ਊਂ ਵੀ ਛੇ ਫੈਟ ਦਾ ਹੋਊਗਾ, ਇਹ ਕੋਈ ਐ ਨੀ ਗਾ ਪਤਲਾ।
ਸਹੀ ਗੱਲ ਹੈ ਜੀ, ਐਚ ਐਫ ਦੇ ਤਾਂ ਤੀਹ ਕਿਲੋ ਦੇ ਬਰਾਬਰ ਆ ਜੀ।
ਹੂੰ ਹੂੰ
ਫਿਰ ਲੈਣ ਦੇਣ ਜੇ ਵਾਲਾ ਡਿਮਾਂਡ ਬਾਈ ਜਮਾ।
ਬਈ ਯਾਰ ਪਝੱਤਰ ਚ ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ ਜੀ। ਚੌਦਾਂ ਕਿਲੋ ਬੌਲੀ ਜੋਖ ਕੇ ਲੈ ਜਾਓ, ਬੱਚਾ ਮਗਰ ਵੱਛਾ ਹੈ ਜੀ। ਪਝੱਤਰ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਦੋ ਨੰਬਰ ਬਰੀਡ ਵਾਲੀ ਜੀ ਸੂ।
ਇਹ ਬਈ ਕੱਲ ਸ਼ਾਮ ਨੂੰ ਚਾਰ ਵਜੇ ਸੂਈ ਆ, ਦੂਜਾ ਹੀ ਸੂਆ ਇਹਦਾ।
ਠੀਕ ਆ ਜੀ।
ਹੂੰ ਸੀਲ ਠੰਡੀ ਇਹ ਵੀ ਬਹੁਤ ਆ, ਕੋਈ ਵਾਸਤਾ।
ਜੀ ਜੇਰ ਡਨ ਆ ਜੀ।
ਹਾਂ ਜੀ, ਇਹਦੀਆਂ ਸਾਫ ਆ ਦੋਨੇ ਆਈ ਆ।
ਇਹਦਾ ਵੀ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਵੀ ਬੱਚਾ ਹੀ ਆ ਬਈ, ਇਹਦਾ ਡਾਇਰੈਕਟ ਕ੍ਰਾਸ ਕਰਾਈ ਸੀ ਉਹਨਾਂ ਨੇ।
ਠੀਕ ਆ ਬਾਈ, ਇਹ ਜਰਸੀ 'ਚ ਆ ਜਾਂਦਾ ਜੀ।
ਹੂੰ ਹਾਂ ਜਰਸੀ ਜੀ।
ਠੀਕ ਆ ਬਾਈ, ਥਣਾ ਦੀ ਡਨ ਹੈ ਵੀ।
ਹੂੰ ਹਾਂ, ਥਣਾ ਦੀ ਬਈ ਐਂ ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ, ਤਾਂ ਵੀ ਕੋਈ ਚੱਕਰ ਨਹੀਂ। ਲੈ
ਇਹਦੀ ਕਿੰਨੇ ਤੋਂ ਸਟਾਰਟਿੰਗ ਆ ਬੋਲੀ ਵੀਰੇ?
ਇਹਦੇ ਥੱਲੇ ਵੀਰੇ ਸੋਲਾਂ ਸਤਾਰਾਂ ਕਿਲੋ ਬੋਲੀ ਹੋਊ ਹੁਣ।
ਸੋਲਾਂ ਤੋਂ ਸਤਾਰਾਂ ਕਿਲੋ ਜੋਕ ਕੇ ਦੇ ਦਾਂਗੇ।
ਹਾਂ ਹਾਂ, ਚੋਲੇ ਬਾਈ ਅਗਲਾ ਦੋ ਡੰਗ ਚੋਲੇ, ਚਾਰ ਚੋਲੇ, ਭਲਾ ਛੇ ਚੋਲੇ।
ਠੀਕ ਆ ਵੀਰੇ,
ਬਾਕੀ ਪੀਸ ਦੁੱਧ ਵਾਲਾ ਦੱਸੀ ਜਾਂਦਾ ਹਜੇ ਕਿਹੜਾ ਵੀ ਉਵੇਂ ਆ ਹੈ।
ਮਿਲਕ ਵੇਨ ਚੈੱਕ ਕਰੋ ਜੀ, ਰੱਸੇ ਵਰਗੀ ਹੁੰਦੀ ਸਟਰੋਂਗ।
ਓਨਾ ਹੀ ਬਾਈ ਲੇਵਾ ਫੁੱਟ ਨੂੰ ਮੂਹਰੇ, ਓਨਾ ਹੀ ਪਿੱਛੇ ਨੂੰ ਆ, ਕੋਈ ਐ ਨਹੀਂਗਾ।
ਤੇ ਆਪਾਂ ਟਾਈਮ ਤੁਹਾਨੂੰ ਦਿਖਾ ਦਿੰਨੇ ਆ ਜੀ ਵੀਡੀਓ ਬਣਾਉਣ ਦਾ, ਚਾਰ ਵੱਜ ਕੇ ਤੇ ਬਾਰਾਂ ਮਿੰਟ ਹੋਏ ਤੇ ਸ਼ਾਮ ਨੂੰ ਛੇ ਵਜੇ ਜਾ ਕੇ ਹਜੇ ਚਵਾਈ ਹੋਣੀ ਆ ਤੇ ਛੇ ਵਜੇ ਨੂੰ ਤਾਂ ਗਾਂ ਤੋਂ ਬੈਠਾ ਨਹੀਂ ਜਾਣਾ ਜੀ, ਐਨ ਫਸ ਜਾਣਾ ਹਵਾਨਾ।
ਹੂੰ
ਲਿਆਈ ਵੀਰੇ ਬਾਹਰ।
ਫੈਟ ਬਹੁਤ ਆ ਬਾਈ, ਠੰਡੀ ਬਹੁਤ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਲੱਤਾਂ ਛੜਾਂ ਵਾਲਾ ਕੋਈ ਵੀ ਚੌਂ ਚੋਂ ਇੱਕ ਵੀ ਹੈ ਨਹੀਂ ਵੀ ਛੜਾਂ ਮਾਰਨ ਵਾਲੀ ਆ ਕੋਈ।
ਠੀਕ ਹੈ, ਸੋਲਾਂ ਤੋਂ ਸਤਾਰਾਂ ਲੀਟਰ ਬੌਲੀ ਨੈਟ ਰੈਡੀ ਆ ਜੀ। ਦੋ ਟਾਈਮ ਚੋਲਿਓ, ਚਾਰ ਚੋਲਿਓ, ਛੇ ਚੋਲਿਓ, ਚਾਹੇ ਅੱਠ ਚੋਲਿਓ ਜੀ। ਵਜਨ ਵੀ ਚੰਗਾ, ਵੇਲ ਵੀ ਬਾਈ ਬਹੁਤ ਲੰਬੀ ਆ, ਪੂਰੇ ਪੂਰੀ ਵੱਡੀ ਆ।
ਵੱਡੀ ਆ ਬਾਈ, ਐ ਨੀ ਗੀ ਵੀ ਛੋਟੀ ਆ।
ਕਹਿਣ ਨੂੰ ਫਾਰਮ ਵਾਲੀ ਕਹੀ ਜਾਓ, ਉਹਦਾ ਫਾਇਦਾ ਨਹੀਂ ਕੋਈ।
ਨਹੀਂ ਬਾਈ, ਆਪਾਂ ਉਹ ਜਗ੍ਹਾ ਕੋਈ ਨਹੀਂ, ਜੇ ਜੇ ਬੰਦਿਆਂ ਤੋਂ ਆਪਾਂ ਜ਼ਿਮੀਂਦਾਰਾਂ ਪਿਓ ਉਹਨਾਂ ਤੋਂ ਲਈ ਆ, ਤਿੰਨ ਚਾਰ ਹੀ ਗਾਂਆਂ ਰੱਖੀਆਂ ਉਹਨਾਂ ਕੋਲੇ।
ਠੀਕ ਆ ਜੀ, ਤੋਰਾ ਚੈੱਕ ਕਰੋ ਜੀ, ਫੁੱਲ ਭਲਵਾਨਾਂ ਵਾਲੀ ਤੋਰ ਆ ਜੀ। ਹਜੇ ਤਾਂ ਚਵਾਈ 'ਚ ਟਾਈਮ ਪਿਆ।
ਬਾਕੀ ਵੈਡ ਮੇਰਾ ਛੇ ਫੁੱਟ ਕਰਦਾ, ਤੂੰ ਮੇਰੇ ਹਿਸਾਬ ਨਾਲ ਵੇਖ ਲੈ ਵੀ ਕਿੱਥੇ ਆਉਂਦੀ ਆ ਮੇਰੇ ਲਈ।
ਸਹੀ ਗੱਲ ਹੈ, ਹਾਈਟ ਵੀ ਚੈੱਕ ਕਰ ਲਿਓ, weight ਵੀ ਚੈੱਕ ਕਰ ਲਿਓ, ਵਜਨ ਵੀ, ਤੇ ਪੱਟਾਂ 'ਚ ਹਵਾਨਾ ਪੂਰਾ ਫਸਿਆ ਪਿਆ ਜੀ, ਸੋਹਣਾ ਹਵਾਨਾ ਬਾ। ਕੋਈ ਨੀ ਵੀਰੇ, ਲੈ ਚੱਲੀ। ਥੋੜਾ ਜਿਹਾ ਪਸ਼ੂ ਡਰਦਾ ਜੀ ਕੈਮਰੇ 'ਚੋਂ, ਇੱਕ ਤਾਂ ਧੁੱਪ ਆ ਬਾਈ, ਥੋੜਾ ਜਿਹਾ ਧੁੱਪ ਤੋਂ ਵੀ ਹੋ ਜਾਂਦਾ। ਬਾਹਰਲੇ ਪਾਸੇ ਤੁਹਾਨੂੰ ਪਤਾ ਸੀਜ਼ਨ ਗਰਮੀ ਦਾ ਚੱਲੀ ਜਾਂਦਾ ਜੀ। ਹਵਾਨਾ ਜੇ ਬੈਕ ਸਾਈਡ ਨੂੰ ਵੀ ਚੈੱਕ ਕਰ ਲਓ ਤੇ ਅੱਗੇ ਨੂੰ ਵੀ ਚੈੱਕ ਕਰ ਲਓ, ਮੂਹਰਲੇ ਥਣ ਤੋਂ ਗਿੱਠ ਤੋਂ ਬਾਹਰ ਹੋਊਗਾ ਬਈ ਅੱਗੇ ਨੂੰ ਤੱਕ।
ਬਾਈ ਫਿੱਟ ਬਹੁਤ ਆ, ਕੋਈ ਐ ਟੁੱਟਵਾਂ ਲੇਵਾ ਨਹੀਂ ਆ ਵੀ ਜਾਂ ਟੁੱਟਣ ਵਾਲਾ ਲੇਵਾ, ਭਲਾ ਪੰਜ ਸੱਤ ਸੂਏ ਪੀ ਲਾ ਇਹਦੇ ਤਾਂ ਵੀ ਟੁੱਟਣ ਵਾਲਾ ਨਹੀਂ, ਐਂ ਰਹੂਗਾ ਇਹਦਾ।
ਸਹੀ ਗੱਲ ਹੈ ਜੀ। ਇਹ ਬਈ ਕਿੰਨਾ ਦੁੱਧ ਪਾਜੂ?
ਇਹ ਯਾਰ ਦੁੱਧ ਇਹਨੂੰ ਛੱਬੀ ਸਤਾਈ ਕਿਲੋ ਦੇਣ ਦਾ ਹੱਕ ਬਣਦਾ, ਜਿੱਡੀ ਵਹਿੜ ਆ, ਜਿਵੇਂ ਬੋਲੇ ਤੋਂ ਹੁਣ ਮੰਨ ਕੇ ਚੱਲ ਸੋਲਾਂ ਸਤਾਰਾਂ ਕਿਲੋ ਤੋਂ ਸਟਾਰਟਿੰਗ ਆ, ਤੇ ਇਹਨੂੰ ਚੌਵੀ ਪੱਚੀ ਕਿਲੋ ਦੁੱਧ, ਬਾਹਲਾ ਵੀ ਨਹੀਂ ਪੱਚੀ ਕਿਲੋ ਹਾਂ ਦੇਣ ਦਾ ਹੱਕ ਵੀ ਬਣਦਾ।
ਠੀਕ ਆ ਜੀ। ਹੱਕ ਆ ਵੀਰੇ ਦੇਣ ਦਾ। ਇਹਦੀ ਜਾਇਜ਼ ਡਿਮਾਂਡ ਜੀ?
ਤੇ ਯਾਰ ਦੋ ਘੱਟ ਅੱਸੀ ਦੇ ਦਿਆਂਗੇ, ਫਿਰ ਬਾਈ ਮਾਨਤਾਨ ਖੁੱਲਾ ਕਰ ਦਿਆਂਗੇ।
ਜੇ ਜੋੜਾ ਲੈ ਜੇ ਕੋਈ?
ਹੋਰ ਦੱਸ
ਠੀਕ ਆ ਜੀ। ਇਹ ਅਠੱਤਰ ਹਜ਼ਾਰ ਰੁਪਿਆ ਇੱਕ ਨੰਬਰ, ਪਝੱਤਰ ਹਜ਼ਾਰ ਰੁਪਿਆ ਮਾਨਤਾਨ ਹੋ ਜਾਊਗਾ। ਜੇ ਦੁੱਧ ਦਾ ਕੰਮ ਕਰਨਾ ਤਾਂ ਤੁਹਾਡੇ ਲਈ ਤੋਹਫੇ ਆ।
ਬਾਈ। ਹੋਰ ਕਿਸੇ ਕੋਲੇ ਹੁੰਦੀ ਆ, ਇੱਕ ਗੱਲ ਹੋਰ ਆ, ਜੇ ਇਹਦਾ ਨਾਂ ਇੱਕ ਪੰਜ ਮੰਗਦਾ ਅਗਲਾ ਆਪਾਂ ਫਿਰ ਵੀ ਕਹਿ ਦਿੰਦਾ। ਹੋਰ ਦੱਸ।
ਤੇ ਜੇ ਬਾਈ ਸਿਆਲ ਹੁੰਦਾ ਤਾਂ ਊਂ ਚੱਕ ਕੇ ਲੈ ਜਾਣੀ ਸੀ।
ਹਾਂ ਉਹ ਫਿਰ ਆਪਾਂ ਨੂੰ ਨੱਬੇ ਉਹਦੇ ਕਾਹਨੂੰ ਉਹਦੇ ਕਿਹੜਾ ਘੱਟ ਕਰਨਾ ਸੀ, ਪਰ ਹੁਣ ਆਪਾਂ ਦੇਣ ਲੈਣ ਵਾਲੇ ਕੰਮ, ਹੁਣ ਵੀ ਕਿਸੇ ਕੋਲੇ ਹੁੰਦੀ, ਹੁਣ ਵੀ ਅਗਲੇ ਨੇ ਇੱਕ ਪੰਜ ਹੀ ਮੰਗਣੀ ਏਡੀ ਵੜ ਦਾ।
ਸਹੀ ਗੱਲ ਹੈ। ਹੁਣ ਵੀ ਇੱਕ ਪੰਜ ਕਰਨਾ ਸੀਗਾ ਜੀ, ਸਹੀ ਗੱਲ ਹੈ ਜੀ। ਤੇ ਜੇ ਸਿਆਲ ਹੁੰਦਾ ਤਾਂ ਬਈ ਇਹ ਜਿਹੀ ਪੀਸ ਮਿਲਣੇ ਨਹੀਂ ਸੀਗੇ।
ਹੂੰ
ਬਾਕੀ ਹੁਣ ਗਰਮੀ ਤਾਂ ਦਿਨ ਘਟਦਾ ਹੀ ਆ ਰੋਜ਼, ਮੌਸਮ ਮੀਂਹ ਮੂੰਹ ਪੈ ਜਾਂਦੇ ਆ ਬਈ, ਫਰਕ ਪੈ ਜਾਂਦਾ।
ਬਈ ਹੁਣ ਮੌਸਮ ਠੰਡੇ ਆ ਗਿਆ ਹੁਣ ਧੁੱਪ ਹੂੰ ਹਾਂ ਹਾਂ ਹੂੰ ਹੂੰ
ਜਾਣੀ ਜਿਹੜੀ ਜ਼ਿਆਦਾ ਗਰਮੀ ਵਾਲਾ ਸਮਾਂ ਲੰਘ ਗਿਆ, ਹੁਣ ਤਾਂ ਘਟਣੀ ਆ ਦਿਨ ਬੋ ਦਿਨ ਗਰਮੀ।
ਹੂੰ ਹੂੰ
ਤੇ ਇੱਕ ਬਈ ਤੋਹਫਾ ਲੈ ਕੇ ਆਂਦਾ ਜਰਸੀ ਦਾ, ਖੂਬਸੂਰਤੀ ਚੈੱਕ ਕਰੋ।
ਛੇ ਦੰਦ ਆ ਬਾਈ ਇਹ ਮੂੰਹ ਵੀ।
ਛੇ ਦੰਦ ਦਾ ਜੀ, ਕਹਿਣ ਦੀਆਂ ਗੱਲਾਂ ਨਹੀਂ ਜੀ, ਰੀਜਨਲ।
ਹਾਂ ਛੇ ਦੰਦ, ਵੇਖ ਲਓ, ਕੋਈ ਚੱਕਰ ਨਹੀਂ, ਆਪਣਾ ਆ ਕੇ ਵੇਖ ਲਵੇ ਅਗਲਾ, ਕੋਈ ਚੱਕਰ ਨਹੀਂ, ਸੀਲ ਠੰਡੀ ਪੂਰੀ ਆ।
ਠੀਕ ਆ ਬਾਈ, ਠੰਡੀ ਸੀਲ ਪੂਰੀ ਆ।
ਲੈ
ਸੂਆ ਕਿੰਨਾ ਦੂਜਾ ਜੀ?
ਦੂਜੇ ਬਾਈ ਦਿਨੇ ਲੈ ਜੂ ਸੱਤ ਤੋਂ ਅੱਠ ਦਿਨ ਹਜੇ।
ਠੀਕ ਆ। ਦਿਨ ਕਿੰਨੇ ਲੈਂਦੀ ਆ ਬਾਈ? ਕਿੰਨਾ ਪਾਜੂ ਦੁੱਧ?
ਦੁੱਧ ਯਾਰ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ ਕਿ ਕਿਉਂ ਕਹਿਣ ਨੂੰ ਵੀਹ ਕਿਲੋ ਕਹਿ ਦਈਏ, ਸੋਲਾਂ ਸਤਾਰਾਂ ਕਿਲੋ ਹੱਕ ਬਣਦਾ ਇਹਦਾ ਦੇਣ ਦਾ, ਦੇ ਵੀ ਦੇਊ ਇਹਨਾਂ ਅਗਲਾ ਭਲਾ ਪੰਦਰਾਂ ਮੰਨ ਕੇ ਲੈ ਲਵੇ ਬਾਈ।
ਠੀਕ ਆ ਵੀਰੇ, ਤੋ ਠੀਕ ਆ ਜੀ, ਤੋਰ ਕੇ ਦਿਖਾ ਦੇ।
ਹੂੰ
ਖੂਬਸੂਰਤੀ ਦਾ ਅੰਤ ਕੋਈ ਨਹੀਂ ਜੀ, ਪੂਰੀ ਬਰੀਡ ਵਾਈਜ਼ ਚੰਗੀ ਆ ਜੀ, ਵਜਨ ਵੀ ਚੰਗਾ, ਵੇਲ ਵੀ ਚੰਗਾ, ਮੂੰਹ ਤੋਂ ਛੇ ਦੰਦ ਬੱਚਾ ਹੀ ਆ ਜੀ ਹਜੇ।
ਛੋਟੀ ਜੀ ਨਹੀਂ ਬਾਈ ਹਿਮਾਚਲ ਵਾਲੀ, ਕੋਈ ਸਮਝ ਕੇ ਤਾਂ
ਹਾਂ, ਛੋਟੀ ਨਾ ਕੋਈ ਸਮਝ ਕੇ ਆ ਜਾਓ ਜੀ। ਸਹੀ ਆ ਬਾਈ ਇਹ, ਰੰਗ ਪ੍ਰਿੰਟ ਵੀ ਸਹੀ ਆ, ਬਰੀਡ ਵੀ ਸਹੀ ਆ, ਜਾਣੀ ਜਿਹੜੀ ਪੰਜਾਬ ਵਾਲੀ ਹੁੰਦੀ ਆ, ਤੇ ਹਾਈਟ ਵੀ ਸਹੀ ਆ ਜੀ। ਆਪਾਂ ਛੋਟੀ ਨਹੀਂ ਕਹਿ ਸਕਦੇ, ਇੱਕ ਫਾਰਮ ਵਾਲੀ ਹੁੰਦੀ ਆ ਬਾਹਲੀ ਵੱਡੀ ਉਹ ਵੀ ਨਹੀਂ ਕਹਿ ਸਕਦੇ, ਜਿਹੜਾ ਆਪਣਾ ਘਰੇਲੂ ਸਾਈਜ਼ ਹੁੰਦਾ ਜੀ ਉਹ ਚੀਜ਼ ਆ।
ਆ ਤੁਸੀਂ ਛੇ ਫੁੱਟ ਕੱਦ ਦੇ ਹਿਸਾਬ ਨਾਲ ਵੇਖ ਲੈ ਮੇਰੇ ਕਿੱਥੇ ਆਉਂਦੀ ਆ ਬੈੜ।
ਹਾਂਜੀ, ਤੁਸੀਂ ਆਪ ਹੀ ਲਾ ਲਿਓ।
ਲੈ
ਬਾਕੀ ਦਿਨ ਹਜੇ ਲੈ ਜੂਗੀ ਹਜੇ।
ਸੀਲ ਠੰਡੀ ਆ ਬਾਈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਐ ਲੱਤਾਂ ਛੜਾਂ ਵਾਲਾ ਕੰਮ ਨਹੀਂ। ਮਿਲਕ ਵੀ ਇਹਦੇ ਵੀ ਵੇਖ ਲਾ, ਵੇਖ ਕਿਵੇਂ ਨਾੜਾਂ ਨਾਲ ਭਰਿਆ ਪਿਆ ਲੇਵਾ।
ਲਓ ਜੀ, ਸਹੀ ਗੱਲ, ਰੋਕ ਲਈ ਵੀਰੇ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ।
ਆ ਵੇ ਆ ਦਿਖਾ ਦੇ।
ਚੈੱਕ ਕਰੋ ਜੀ, ਐਨ ਹਵਾਨਾ ਭਰਿਆ ਪਿਆ ਪੂਰਾ, ਜੈਠ ਵਾਂਗੂ ਮੂਹਰੇ ਫਿਰਦਾ ਜੀ।
ਬਾਕੀ ਲੇਵਾ ਵੇਖ ਲਾ, ਗਿੱਠ ਨੂੰ ਮੂਹਰੇ ਫਿਰਦਾ ਧੁੰਨੀ ਵਾਲੇ ਪਾਸੇ।
ਹਜੇ ਬਾਕੀ ਬਈ ਕੱਚੀ ਆ, ਜੇ ਦਿਨਾਂ ਤੇ,
ਹਾਂ ਕੱਚੀ ਬਣੂ ਬਥੇਰੀ ਬਾਈ, ਵਜਨ ਵਾਲੀ, ਇਹ ਕਿਹੜਾ ਲਿੱਸੀ ਲਾਵੀਂ ਆ ਬੈੜ।
ਸਹੀ ਗੱਲ ਹੈ, ਜੇ ਦਿਨਾਂ ਤੇ ਹੁੰਦੀ ਤਾਂ ਇਹਦੀ ਗੱਲਬਾਤ ਹੀ ਹੋਰ ਹੋਣੀ ਸੀ, ਥੱਬੇ ਦਾ ਹਵਾਨਾ ਤਿਆਰ ਕੀਤਾ ਹੋਣਾ ਸੀਗਾ। ਥਣ ਸੋਹਣਾ ਗੁਲਾਬੀ ਆ, ਕੱਲਾ ਕੱਲਾ ਥਣ ਨਿਖੜਵਾ, ਫੇਸ ਕੁਆਲਿਟੀ ਸੋਹਣੀ ਆ ਜੀ, ਵਜਨ ਵੀ ਚੰਗਾ। ਇਹ ਵੀ ਫਿਰ ਬਈ ਆਪਾਂ ਜਮਾ ਜਾਇਜ਼ ਜੀ ਡਿਮਾਂਡ 'ਚ
ਬਈ ਯਾਰ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਤਿਆਰ ਹੁੰਦੀ ਆਪਾਂ ਵੀ ਪੈਂਹਠ ਮੰਗ ਲੈਣਾ ਸੀਗਾ।
ਠੀਕ ਆ ਜੀ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂ, ਬਾਕੀ ਕੋਈ ਬੱਚੀ ਆਂਗਾ, ਕੋਈ ਐ ਗਾਂ ਟਾਈਪ ਨਹੀਂ, ਥਣ ਵੀ ਬਾਕੀ ਕੋਈ ਐ ਨਹੀਂ ਗੇ ਲੈ।
ਠੀਕ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਝੋਲ ਬਹੁਤ ਪਈ ਹਵਾਨੇ 'ਚ, ਵਾਲ ਢਿੱਲਾਂ ਬਹੁਤ ਪਈਆਂ ਨੇ, ਚੈੱਕ ਕਰ ਲਓ ਜੀ।
ਬਾਕੀ ਇਹਦੇ ਬਣੂ ਬਥੇਰੀ ਬਾਈ ਲੈ, ਵੇਲੇ ਗਿੱਠ ਨੂੰ ਵਾਧਾ ਪਿੱਛੇ ਲੇਵਾ।
ਸਹੀ ਗੱਲ ਹੈ, ਗਿੱਠ ਵਾਂਗੂ ਹਵਾਨਾ ਬੈਕ ਨੂੰ ਜਾਂਦਾ ਜੀ। ਪਚਵੰਜਾ ਹਜ਼ਾਰ ਚੋਂ ਲੈਸ ਹੋ ਜੂ। ਇੱਕ ਕਾਫੀ ਕਲਰ ਵਾਲੀ ਜਰਸੀ ਲੈ ਕੇ ਆਇਆ ਬਾਈ ਫਿਰ।
ਹਾਂ, ਇੱਕ ਇਹ ਆ ਬਾਈ, ਦੂਜਾ ਬਾਈ ਸੂਆ ਇਹ ਵੀ, ਮੂੰਹ ਮਾ ਵੇਖ ਲੈ।
ਠੀਕ ਆ ਜੀ, ਸੂਆ ਕਿੰਨਵਾਂ ਜੀ? ਠੀਕ ਆ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਇਹ ਲਊਗੀ ਬਾਈ ਅੱਠ ਤੋਂ ਦਸ ਦਿਨ ਹੀ ਲੈ ਜੂ ਇਹ ਜੀ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਯਾਰ ਦੇਣਾ ਚਾਹੀਦਾ ਇਹਨੂੰ ਪੰਦਰਾਂ ਕਿਲੋ ਸੋਲਾਂ ਕਿਲੋ ਦਾ ਦੇਣ ਦਾ ਹੱਕ ਵੀ ਬਣਦਾ ਬੈਠ ਦਾ, ਜਿਹੜੇ ਹਿਸਾਬ ਨਾਲ ਵਜਨ ਵੇਟ ਆ।
ਸਹੀ ਗੱਲ, ਤਿਆਰੀ ਚੰਗੀ ਹੈ।
ਹੂੰ
ਬਾਹਰ ਨੂੰ ਲੈ ਆਈ ਵੀਰੇ। ਡੇਟ ਮੁਤਾਬਕ ਪਿਆ ਹਫਤਾ ਜੀ, ਸੂਆ ਦੂਜਾ ਜੀ। ਦੁੱਧ ਬਾਈ ਦੱਸਦਾ ਉਮੀਦ ਤਾਂ ਆਪਾਂ ਨੂੰ ਪੰਦਰਾਂ ਸੋਲਾਂ ਕਿਲੋ ਦੀ ਆ, ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਪਸ਼ੂ ਕਿਸੇ ਦੇ ਫੋਟ ਛਾਂਕ ਕੋਈ ਨਹੀਂ, ਚਾਰ ਹੀ ਥਣ ਆ, ਨਿਖੜਵੇਂ।
ਬਾਈ ਵਜਨ ਬਹੁਤ ਆ ਇਹਦਾ ਵੀ, ਕੋਈ ਐ ਨੀ ਗੀ ਮੰਨ ਕੇ ਚੱਲ ਕਾਫੀ ਜਰਸੀ ਆ, ਸੀਲ ਠੰਡੀ ਪੂਰੀ ਆ ਲੈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ ਇਹਨੂੰ।
ਸਹੀ, ਸੀਲ ਠੰਡੀ ਪੂਰੀ ਹੈ ਜੀ, ਚੈੱਕ ਕਰੋ ਜੀ। ਤੇ ਬਾਕੀ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਨਾਲ ਹੀ ਲਾ ਲਿਆ ਕਰੋ ਬਈ, ਬਾਈ ਦਾ ਕੱਦ ਛੇ ਫੁੱਟ ਆ ਤੇ ਉਸ ਹਿਸਾਬ ਨਾਲ ਇਹਦਾ ਹਾਈਟ ਦਾ ਅੰਦਾਜ਼ਾ ਲਾ ਲਿਓ। ਪਰ ਇੱਕ ਫਾਇਦਾ ਵੀਰੇ, ਗਰਮੀ ਗਰਮ ਵਾਲੀ ਨੇ ਮਨਾਉਣੀ ਨਹੀਂ ਤੇ ਫੈਟ ਇਹਦੀ ਪੂਰੀ ਚੰਗੀ ਆਉਣੀ ਆ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ
ਬਾਕੀ ਬਾਈ ਆਪਾਂ ਇੱਕ ਦੋ ਹੀ ਜਰਸੀਆਂ ਲਾਉਣੇ, ਇਹ ਨਹੀਂ ਵੀ ਭਾਗ ਇਕੱਠਾ ਕਰ ਲੈਣਾ, ਪਰ ਹੋਣਗੀਆਂ ਚੰਗੀਆਂ ਹੀ, ਜਿੰਨੀਆਂ ਤੂੰ ਵੇਖਦੇ ਆ ਤੇਰੇ ਚੈਨਲ ਤੇ ਵੀਡੀਓ ਪਈਆਂ, ਜਿੰਨੀਆਂ ਕਿ ਜਰਸੀਆਂ ਹੋਣਗੀਆਂ ਚੰਗੀਆਂ ਹੀ ਹੁੰਦੀਆਂ ਆਪਣੇ ਕੋਲੇ, ਉਹ ਚੀਜ਼ ਲੈ ਕੇ ਆਉਂਦੇ।
ਹੋਣਗੀਆਂ ਚੰਗੀਆਂ, ਸਹੀ ਗੱਲ, ਜਾਣੀ ਛਾਂਟਵਾਂ ਪੀਸ ਹੀ ਹੁੰਦਾਗਾ, ਕਿਉਂਕਿ ਵੀਰੇ ਚੰਗਾ ਪੀਸ ਹੁੰਦਾ ਪਹਿਲੇ।
ਹਾਂ ਹੂੰ ਬਾਕੀ ਆਏ ਆ ਬਾਈ ਜਿਹੜਾ ਲੈ ਗਿਆ ਕੋਈ ਚਾਰਾਂ ਗਾਈਆਂ ਚੋਂ, ਆਏ ਨੀ ਗਿਆ ਵੀ ਇੱਕ ਸੂਆ ਪੀ ਕੇ ਮੁੜ ਕੇ ਅਗਲਾ ਕੋਈ ਵੇਚ ਦਈਏ, ਗਾਂ ਡੈ ਪਾ ਬਹਿਣਾ ਆਂਗੀ ਆ, ਕੋਈ ਆਏ ਨੀ ਗਿਆ ਵੀ ਗਾਈਆਂ ਵਾ।
ਸਹੀ ਗੱਲ ਹੈ ਜੀ। ਫਿਰ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਬਾਈ ਯਾਰ ਕਰ ਨੂੰ ਇਹਦਾ ਵੀ ਸੱਠ ਕਰ ਲਿਆ, ਪਚਵੰਜਾ ਹਜ਼ਾਰ ਦੀ ਇਹ ਦੇ ਦੇਣੀ ਆ ਆਪਾਂ, ਮਾਣ ਤਾਂ ਨਹੀਂ ਕਰਨਾ, ਕੋਈ ਬੜਾ ਲੰਮਾ ਚੌੜਾ ਕੰਮ ਨਹੀਂ ਗਾ, ਕੱਚੀਆਂ ਪਿੱਲੀਆਂ ਕਰਕੇ।
ਜੋੜੇ ਦਾ ਕਿੰਨਾ ਜੀ?
ਜੋੜੇ ਦਾ ਇੱਕ ਦਸ ਬਣਦਾ, ਮਾਣ ਤਾਣ ਕਰ ਦਿਆਂਗੇ ਜਿਹੜਾ ਜੋੜਾ ਲਊਗਾ।
ਠੀਕ ਹੈ ਜੀ, ਜੇ ਜੀ ਕੋਈ ਜੋੜਾ ਲੈ ਜੂ ਤਾਂ ਇੱਕ ਦਸ ਚੋਂ ਮਾਨਤਾਨ ਹੋ ਜਾਊਗਾ, ਜੇ ਕੱਲੀ ਕੱਲੀ ਲਊ ਤਾਂ ਉਹ ਜੇ ਮੁੱਲ ਹੋ ਜਾਣਗੇ। ਜਿਹਨੂੰ ਪਸੰਦ ਆਊਗਾ ਕਨੈਕਟ ਬਾਈ ਨਾਲ ਕਰ ਸਕਦੇ ਆ। ਧੰਨਵਾਦ।